ਅਕਾਲੀ ਦਲ ਦਾ ਪੰਦਰਾਂ ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੰਪੀ ਢਿੱਲੋਂ। ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ। ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ, ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਸੁਖਬੀਰ ਸਿੰਘ ਬਾਦਲ ਉਸ ਕੇਡਰ ਨਾਲ ਕਨੈਕਟਡ ਨਹੀਂ ਸੀ, ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ, ਉਹ ਚਾਰ ਕਾਰਨਰ ਕੰਟੈਸਟ ਹੋ ਗਿਆ। ਵੋਟ ਤਾਂ ਛੱਬੀ
ਉੱਥੇ ਵੀ ਆਮ ਆਦਮੀ ਪਾਰਟੀ ਇਹ ਕਹਿੰਦੀ ਵੀ ਸਾਡਾ ਹੀ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ।
ਨਹੀਂ, ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਦਈਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ, ਜਿੱਤ ਗਏ। ਅਗਰ ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਚੁਣਾਵ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੁਣਾਵ ਲੜਦੀ ਤੇ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ raja warring ਕਾਂਗਰਸ ਤੋਂ ਲੜਦਾ, ਇਹਦੀ ਸਥਿਤੀਆਂ ਕੁਝ ਹੋਰ ਹੋਣੀਆਂ ਸੀ। ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ। ਇਸੇ ਕਰਕੇ ਤਾਂ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ ਸੁਖਬੀਰ ਬਾਦਲ ਖੁਦ ਚੁਣਾਵ ਲੜਨ। ਅਗਰ ਸੁਖਬੀਰ ਬਾਦਲ ਖੁਦ ਚੁਣਾਵ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ ਕੋਈ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਪੱਚੀ ਹਜ਼ਾਰ, ਉਹਨੂੰ ਸਿਕਿਉਰ ਕਰਦੇ ਤਾਂ ਚੁਣਾਵ ਅਸੀਂ ਜਿੱਤਦੇ ਸੀ, ਕਿਉਂਕਿ ਅਸੀਂ ਤਾਂ ਆਪਦੇ ਟਾਰਗੇਟਡ ਵੋਟਰ ਤੇ ਖੜੇ ਹਾਂ। ਪੰਜਾਹ ਹਜ਼ਾਰ ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ ਪੰਜਾਹ ਹਜ਼ਾਰ ਵੋਟ ਪਈ ਹੈ। ਅਸੀਂ ਤਾਂ ਪਾਰਲੀਮੈਂਟ ਤੋਂ ਵੀਹ ਹਜ਼ਾਰ ਤੋਂ ਚੱਕ ਕੇ ਪੰਜਾਹ ਹਜ਼ਾਰ ਤੇ ਆਏ। ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ, ਕਿਉਂਕਿ ਅਕਾਲੀ ਦਲ ਦਾ ਪੰਦਰਾਂ ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ। ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ, ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਸੁਖਬੀਰ ਸਿੰਘ ਬਾਦਲ ਉਸ ਕੇਡਰ ਨਾਲ ਕਨੈਕਟਡ ਨਹੀਂ ਸੀ, ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ।
ਗਿੱਦੜਬਾਹਾ ਦੀ ਸ਼ਹਿਰੀ ਵੋਟ ਉਹ ਨਾ ਤਾਂ ਭਾਜਪਾ ਨੂੰ ਪਈ ਨਾ ਕਾਂਗਰਸ ਨੂੰ ਪਈ, ਉਹਦਾ ਕੀ ਕਾਰਨ ਹੋ ਸਕਦਾ?
ਨਹੀਂ, ਸਾਨੂੰ ਬਹੁਤ ਲੋਕਾਂ ਨੇ ਵੋਟ ਪਾਈ, ਪਝੱਤਰ ਸਤੱਤਰ ਸੌ ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ ਹੈ ਦਸ ਹਜ਼ਾਰ ਵੋਟ, ਮੈਨੂੰ ਪਤਾ ਨਹੀਂ, ਸੌਰੀ, ਦਸ ਹਜ਼ਾਰ, ਅਠਾਈ ਹਜ਼ਾਰ ਚੋਂ ਤੁਸੀਂ
ਕਿਉਂਕਿ ਆਪ ਦੀ ਲੀਡ ਕਿਸੇ ਬੂਥ ਚੋਂ ਨਹੀਂ ਘਟੀ।
ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ, ਲੇਕਿਨ ਸਾਢੇ ਅਠਾਈ ਹਜ਼ਾਰ ਵੋਟ ਚੋਂ ਸਾਨੂੰ ਦਸ ਹਜ਼ਾਰ ਵੋਟ ਪਈ। ਸੋ ਮੈਂ ਇਹ ਦੱਸਿਆ ਕਿ ਇਹ ਟ੍ਰੈਂਡ ਸੀਗਾ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਉਹ ਦੋਵੇਂ ਮਰਜ ਹੋ ਗਈਆਂ ਨਾ ਜੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ।
ਹੂੰ
ਪਿਛਲੀ ਵਾਰੀ ਮੇਰਾ ਖਿਆਲ ਛੇ ਹਜ਼ਾਰ ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈ ਗਈ ਸੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਢਿੱਲੋਂ ਨਾਲ ਮਰਜ ਕਰ ਲਓ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹੀ ਤਾਂ ਪਿੰਡਾਂ 'ਚ ਸਥਿਤੀ ਹੋਈ। ਪਿੰਡਾਂ 'ਚ ਦੋਦੇ ਦੀ ਗੱਲ ਆਈਏ ਤਾਂ ਸਤਾਈ ਅਠਾਈ ਸੌ ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ 'ਚ, ਹੁਣ ਉਹ ਉੱਥੇ ਰਹਿ ਗਈ ਛੇ ਸੱਤ ਸੌ ਤੇ ਬੀਜੇਪੀ। ਤੇ ਉਹ ਜਿਹੜਾ ਦੋ ਹਜ਼ਾਰ ਵੋਟ ਹੈ ਉਹ ਸਿੱਧਾ ਦੋ ਹਜ਼ਾਰ ਵੋਟ ਜਾ ਕੇ ਖੇਮੇ 'ਚ ਡਿੱਗਿਆ ਹਾਂਜੀ, ਅਸੀਂ ਤਾਂ ਗੇਨ ਕੀਤੇ ਜੀ ਚਾਰ ਹਜ਼ਾਰ ਵੋਟ, ਕਿਉਂਕਿ ਛਿਆਸੀ ਪਰਸੈਂਟ ਤੇ ਅਸੀਂ ਪੰਜਾਹ ਹਜ਼ਾਰ ਵੋਟ ਲਈ ਸੀ, ਹੁਣ ਅੱਸੀ ਪਰਸੈਂਟ ਤੇ ਅਸੀਂ ਪੰਜਾਹ ਵੋਟ ਲਈ।
ਆਪ।
ਸੋ ਇਹਦਾ ਮਤਲਬ ਅਸੀਂ ਤਿੰਨ ਚਾਰ ਹਜ਼ਾਰ ਵੋਟ ਦੇ ਗੇਨਰ ਰਹੇ ਹਾਂ। ਸਾਡਾ ਕੇਡਰ ਨਹੀਂ ਟੁੱਟਿਆ, ਸਾਡੀ ਵੋਟ ਨਹੀਂ ਟੁੱਟੀ, ਦੂਜੇ ਜਾਣੇ ਆਪਸ ਵਿੱਚ ਮਰਜ ਹੋ ਗਏ, ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ।
ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਨਾ ਲੜਨਾ ਕਾਂਗਰਸ ਲਈ ਹਾਨੀਕਾਰਕ ਰਿਹਾ?
ਹੰਡਰਡ ਪਰਸੈਂਟ ਜੇ ਤੁਸੀਂ ਇਹ ਲਾਓਗੇ ਕਿ ਉਹ ਤਾਂ ਖਤਮ ਹੋਏ ਹੋਏ, ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ। ਜੇ ਉਹਨਾਂ ਦਾ ਕੈਂਡੀਡੇਟ ਖੜਾ ਹੁੰਦਾ, ਜਿਹੜੀ ਉਹਨਾਂ ਦੀ ਸਟ੍ਰੈਟਜੀ ਸੀਗੀ, ਉਹਨਾਂ ਦੀ ਸਟ੍ਰੈਟਜੀ ਸੀ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਵੋਟ ਡਾਇਵਰਟ ਕਰਾਂਗੇ, ਕਨਵਰਟ ਕਰਾਵਾਂਗੇ ਗਿੱਦੜਬਾਹਾ। ਹਾਲਾਂਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ, because ਜਿਹੜਾ ਮਨਪ੍ਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੈ, ਤੇ ਖਾਸ ਕਰਕੇ ਗਿੱਦੜਬਾਹਾ 'ਚ, ਕਿਉਂਕਿ ਗਿੱਦੜਬਾਹਾ ਜਿਸ ਪ੍ਰਕਾਰ ਦੀਆਂ ਜ਼ਿਆਦਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ। ਉਹ ਜੇ ਉੱਥੇ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤਾਂ ਉਹ ਫਿਰ ਅਕਾਲੀ ਦਲ ਨੂੰ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪੈਣੀ ਸੀ।
ਤੁਹਾਨੂੰ ਇਹ ਵੀ ਲੱਗਦਾ ਹੈ ਕਿ ਲਾਸਟ ਤਿੰਨ ਦੇ ਜਿਹੜਾ ਰਿਹਾ ਗਿੱਦੜਬਾਹਾ ਦਾ ਹਾਲ, ਕਿ ਬੀਜੇਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ, ਇਹ ਸਭ ਕੁਝ ਸੋਸ਼ਲ ਮੀਡੀਆ ਮੀਡੀਆ ਤੇ ਵਾਇਰਲ ਹੋਇਆ।
ਤੇ ਦੇਖੋ, ਉਹਨਾਂ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ, ਕਿ ਸਰੈਂਡਰ ਕਹਿਣ ਤੋਂ ਭਾਵ ਵੀ ਉਹਨਾਂ ਦਾ ਇਲੈਕਸ਼ਨ ਸਲੋ ਡਾਊਨ ਹੋ ਗਿਆ। ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ ਅੱਠ ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਅੱਗੇ, ਉਹ ਮੇਰਾ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ। ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ, ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ, ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ। ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸੱਤ ਦਿਨ ਅੱਠ ਦਿਨ ਵਧਾਏ, ਪਿਛਲੀ ਵਾਰੀ ਵੀ ਜਿਹੜੇ ਛੇ ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਹ ਹੁਣ ਜਿਹੜੇ ਸੱਤ ਦਿਨ ਅੱਠ ਦਿਨ ਵਧੇ, ਹਾਲਾਂਕਿ ਇਹ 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 ਕਿਉਂ ਵਧਾਏ ਗਏ, ਕਿਵੇਂ ਵਧੇ, ਇਹ ਪਤਾ ਨਹੀਂ। ਇਲੈਕਸ਼ਨ ਕਮਿਸ਼ਨ, ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ, ਜਿਹੜੀ ਕਿ ਮੇਰੇ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ।